ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਆ ਰਹੀ ਆ, ਸੋਮਵਾਰ ਜਾਂ ਮੰਗਲਵਾਰ ਦੀ ਆ। ਆਪ ਸਭ ਨੂੰ ਦੀਵਾਲੀ ਦੀਆਂ ਤੇ BANDICHHOD DIWAS ਦੀਆਂ ਬਹੁਤ ਬਹੁਤ ਮੁਬਾਰਕਾਂ। ਤਿਉਹਾਰ ਖੁਸ਼ੀਆਂ ਵਾਸਤੇ ਹੁੰਦੇ ਨੇ, ਆਪਾਂ ਇਹਨਾਂ ਨੂੰ ਵਧੀਆ ਢੰਗ ਨਾਲ ਮਨਾਈਏ, ਇਹਨਾਂ ਦੇ ਮਕਸਦ ਮਤਲਬ ਉਹ ਵੀ ਜਾਣੀਏ, ਇਹਨਾਂ ਦਾ ਇਤਿਹਾਸ ਸਾਨੂੰ ਪਤਾ ਹੋਣਾ ਚਾਹੀਦਾ ਤਾਂ ਕਿ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਉਹ ਚੀਜ਼ਾਂ ਦੱਸ ਸਕੀਏ। ਇਹ ਨਾ ਹੋਵੇ ਵੀ ਇਕੱਲੇ ਦੀਵਾਲੀਆਂ ਨਾਂ ਦੀਆਂ ਰਹਿ ਜਾਣ, ਇਕੱਲੇ ਮਠਿਆਈਆਂ ਤੱਕ ਹੀ ਸੀਮਤ ਰਹਿ ਜਾਣ, ਪਟਾਕਿਆਂ ਤੱਕ ਹੀ ਸੀਮਤ ਰਹਿ ਜਾਣ। ਨਹੀਂ ਨਹੀਂ ਨਹੀਂ, ਜੇ ਪਟਾਕੇ ਜਾਂ ਮਠਿਆਈਆਂ ਨਾ ਵੀ ਹੋਣ ਨਾ, ਦੀਵਾਲੀ ਜਾਂ BANDICHHOD DIWAS ਜਿਹੜਾ ਉਹ ਫਿਰ ਵੀ ਇੱਦਾਂ ਹੀ ਚਾਹੀਦੇ ਆ, ਇਹਨਾਂ ਤੋਂ ਬਿਨਾਂ ਵੀ ਸੈਲੀਬ੍ਰੇਟ ਕੀਤੇ ਜਾ ਸਕਦੇ ਆ। ਚਲੋ ਖੈਰ, ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਦੀਵਾਲੀ ਦੇ ਰੰਗ ਬਹੁਤ ਬਦਲਦੇ ਦੇਖੇ ਆ, ਪਰ ਮੈਨੂੰ ਉਹ ਪਹਿਲੀ ਦੀਵਾਲੀ ਬਹੁਤ ਵਧੀਆ ਲੱਗਦੀ ਹੁੰਦੀ ਸੀਗੀ, ਜਿਹਦੇ ਵਿੱਚ ਪਕੌੜੇ, ਕਚੌਰੀਆਂ ਵਗੈਰਾ ਚਲੋ ਘਰ ਬਣ ਜਾਂਦੇ ਸੀਗੇ, ਜਲੇਬੀਆਂ ਬਾਹਰੋਂ ਆ ਜਾਣੀਆਂ, ਮੁੱਲ ਲਿਆਣੀਆਂ ਸ਼ਹਿਰ ਤੋਂ, ਪਟਾਕਿਆਂ ਵਿੱਚ ਫੁੱਲ ਝੜੀਆਂ, ਚੱਕੀਆਂ, ਅਨਾਰ, ਲਿਮਟਿਡ ਜਿਹਾ ਸਮਾਨ ਹੁੰਦਾ ਸੀਗਾ ਤੇ ਚਲੋ ਖੁਸ਼ੀ-ਖੁਸ਼ੀ ਸਾਰਿਆਂ ਨੇ ਦੇਖ ਕੇ ਆਨੰਦ ਲੈ ਲੈਣਾ। ਜਵਾਨ ਹੋਏ, ਬਾਹਰ ਆ ਗਏ ਤੇ ਜਿਹੜੀ ਇਟਲੀ ਦੀਆਂ ਦੀਵਾਲੀਆਂ ਸੀਗੀਆਂ ਉਹ ਜਾਂ ਲੋਕੀ ਗੁਰੂ ਘਰ ਜਾ ਕੇ ਸੈਲੀਬ੍ਰੇਟ ਕਰਦੇ ਸੀਗੇ, ਸ਼ਬਦ ਕੀਰਤਨ ਸੁਣ ਲਿਆ, ਦੀਵਾਲੀ ਦਾ ਇਤਿਹਾਸ ਉਹਦੇ ਬਾਰੇ ਸੁਣ ਲਿਆ, ਤੇ ਕਈ ਲੋਕ ਆਪਣੇ ਘਰਾਂ 'ਚ ਬੈਠ ਕੇ ਖਾ ਪੀ ਲੈਂਦੇ ਸੀਗੇ। ਤੇ ਜਿਹੜੇ ਉਸ ਦਿਨ ਕੰਮਾਂ ਕਾਰਾਂ 'ਤੇ ਹੁੰਦੇ ਸੀਗੇ, ਅਸੀਂ ਉੱਥੇ ਜੱਸੀ ਭਾਜੀ ਹੁਣੀ, ਕੁਲਵੀਰੇ ਹੁਣੀ ਮਠਿਆਈਆਂ ਲਿਆਉਣੀਆਂ ਤੇ ਆਪਣੀ ਜਦੋਂ ਜਿੱਦਾਂ ਬ੍ਰੇਕ ਹੋਣੀ ਤੇ ਬ੍ਰੇਕ ਦੇ ਵਿੱਚ ਜਾ ਕੇ ਛਕ ਲੈਣੀਆਂ ਤੇ ਚਲੋ ਜੀ ਦੀਵਾਲੀ ਹੋ ਗਈ। ਨਾਲੇ ਜਦੋਂ ਜ਼ਿੰਮੇਵਾਰੀਆਂ ਮੋਢਿਆਂ 'ਤੇ ਆ ਜਾਂਦੀਆਂ ਫਿਰ ਕਾਹਦੀਆਂ ਦੀਵਾਲੀਆਂ, ਫਿਰ ਤਾਂ ਫਾਰਮੈਲਟੀਆਂ ਜਿਹੀਆਂ ਰਹਿ ਜਾਂਦੀਆਂ। ਚਲੋ ਖੈਰ, ਜੋ ਵੀ ਸੀਗਾ ਵਧੀਆ ਸੀਗਾ, ਪਰ ਉੱਥੇ ਪਟਾਕੇ ਪੋਲਿਊਸ਼ਨ ਨਾ ਸੀ। ਫਿਰ ਆਏ ਕੈਨੇਡਾ। ਕੈਨੇਡਾ ਦੇ ਵਿੱਚ ਮੈਂ ਦੀਵਾਲੀ ਇੱਕ ਵੱਖਰੇ ਢੰਗ ਨਾਲ ਦੇਖੀ ਆ। ਇੱਥੇ ਮੈਂ ਇੱਦਾਂ ਦੇ ਵੀ ਬੰਦੇ ਦੇਖੇ ਆ ਜਿਹੜੇ ਵਾਤਾਵਰਨ ਦੀਆਂ ਗੱਲਾਂ ਕਰਦੇ ਸੀਗੇ ਤੇ ਦੀਵਾਲੀ ਨੂੰ ਉਹ ਪਟਾਕੇ ਵੇਚ ਰਹੇ ਹੁੰਦੇ ਸੀਗੇ। ਆ ਹੁਣ ਇੱਥੇ ਮਠਿਆਈਆਂ, ਮੇਲੇ, ਜੇ ਵੋ, ਮਠਿਆਈਆਂ ਮਠਿਆਈਆਂ ਮਠਿਆਈਆਂ, ਇੱਦਾਂ ਜੇ ਵੋ, ਸ਼ੁੱਧ ਮਠਿਆਈ, ਇਹਦਾ ਮਤਲਬ ਨਕਲੀ ਮਠਿਆਈ ਵੀ ਹੈਗੀ ਜੋ ਸ਼ੁੱਧ ਵੇਚਦਾ ਕੋਈ। ਮਠਿਆਈ ਤਾਂ ਮਠਿਆਈ ਹੋਣੀ ਚਾਹੀਦੀ ਆ। ਚਲੋ ਖੈਰ, ਬਾਕੀ ਭਾਈ ਉਹਨਾਂ ਦੇ ਧੰਦੇ ਆ, ਉਹਨਾਂ ਨੇ ਤਾਂ ਚੀਜ਼ ਵੇਚਣੀ ਆ ਜਿੱਦਾਂ ਕਿੱਦਾਂ ਕਰਕੇ। ਤੁਸੀਂ ਹਿਸਾਬ ਨਾਲ ਖਾਇਓ, ਆਪਣੇ ਸਰੀਰਾਂ ਦੀ ਲੋੜ ਦੇਖ ਕੇ ਖਾਇਓ, ਤੰਦਰੁਸਤੀ ਨੂੰ ਮੁੱਖ ਰੱਖਿਓ, ਪਟਾਕੇ ਚਲਾਉਣ ਤੋਂ ਗੁਰੇਜ਼ ਕਰਿਓ। ਵਾਤਾਵਰਨ ਜਿਹੜਾ ਖਰਾਬ ਹੋਣਾ ਆ, ਪੈਸਿਆਂ ਨੂੰ ਅੱਗ ਲਾ ਕੇ ਕੁਛ ਨਹੀਂ ਫਾਇਦਾ ਹੋਣਾ। ਜਿਹੜੇ 10 ਲੀਡਰ ਆਪਣੇ ਗੁਰੂ ਸਾਹਿਬਾਨ ਉਹ ਜੋ ਸਾਨੂੰ ਗਿਆਨ ਦੇ ਕੇ ਗਏ ਆ, ਉਹਦੇ ਵਿੱਚੋਂ ਕੁਛ ਸਿੱਖਣ ਦੀ ਕੋਸ਼ਿਸ਼ ਕਰਿਓ।
ਤੇ ਜਿਹੜੇ ਭਾਈ ਹਿੰਦੂ ਪਰਿਵਾਰ ਆ ਦੀਵਾਲੀ ਮਨਾਉਂਦੇ, ਉਹ ਭਗਵਾਨ ਰਾਮ 14 ਸਾਲਾਂ ਦਾ ਬਨਵਾਸ ਕੱਟ ਕੇ ਵਾਪਸ ਅਯੋਧਿਆ ਆਏ ਸੀਗੇ, ਤੇ ਉਹ ਕੁਛ ਉਸ ਚੀਜ਼ ਤੋਂ ਸਿੱਖ ਲੈਣ। ਉਹ ਆਪਣੇ ਪਿਤਾ ਦੇ ਆਗਿਆਕਾਰੀ ਸਨ ਤੇ ਤੁਸੀਂ ਵੀ ਕੁਛ ਉਹ ਪ੍ਰਣ ਕਰਿਓ ਵੀ ਆਪਣੇ ਮਾਂ-ਬਾਪ ਦੇ ਆਗਿਆਕਾਰੀ ਰਹੋ। ਤੇ ਜਿਹੜੇ ਭਾਈ ਆਪਾਂ BANDICHHOD DIWAS ਵਾਲੇ ਆ, ਤੇ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਹਾਂਗੀਰ ਨੇ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਰੱਖੇ ਹੋਏ ਸੀ ਕੈਦ ਕਰਕੇ, ਉਹਨਾਂ ਦੀ ਰਿਹਾਈ ਹੋਣੀ ਸੀ ਤੇ ਉਹਨਾਂ ਦੀ ਸ਼ਰਤ ਅਨੁਸਾਰ ਜਿਹੜੇ ਬਾਕੀ ਕੈਦੀ ਵੀ ਸੀਗੇ 52, ਉਹਨਾਂ ਨੇ ਨਾਲ ਉਹਨਾਂ ਦੀ ਵੀ ਰਿਹਾਈ ਮੰਗੀ ਤੇ ਉਹ ਆਪਣਾ 52 ਕਲੀਆਂ ਵਾਲਾ ਚੋਲਾ ਪਾ ਕੇ ਨਿਕਲੇ ਸੀਗੇ ਤੇ ਬਾਕੀ ਜਿਹੜੇ ਰਾਜੇ ਸੀਗੇ ਉਹਨਾਂ ਦੇ ਚੋਲੇ ਦੀਆਂ ਕਲੀਆਂ ਫੜ ਕੇ ਬਾਹਰ ਆ ਗਏ ਸੀਗੇ। ਇਹ ਗੱਲ ਕੋਈ ਫਰਵਰੀ ਮਾਰਚ ਕੁ ਮਹੀਨੇ ਦੀ ਬਣਦੀ ਆ। ਤੇ ਉੱਥੋਂ ਗਵਾਲੀਅਰ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਪਹੁੰਚਣ ਤੱਕ ਉਹ ਜੂਨ ਜੁਲਾਈ ਕੁ ਮਹੀਨੇ ਤੱਕ ਇੱਥੇ ਪਹੁੰਚੇ ਸੀਗੇ। ਉਦੋਂ ਸਿੱਖਾਂ ਨੇ ਦੇਸੀ ਘਿਓ ਦੇ ਦੀਵੇ ਬਾਲ ਕੇ ਉਹਨਾਂ ਦਾ ਸਵਾਗਤ ਕੀਤਾ ਸੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇਹ ਸੀ ਆਪਣਾ BANDICHHOD DIWAS. ਗੱਲ ਤਾਂ ਸਿਰਫ ਇੰਨੀ ਸੀਗੀ। ਉੱਥੋਂ ਚੱਲ ਕੇ ਫਿਰ ਇਹ ਜਿਹੜੀਆਂ ਇਲੈਕਟ੍ਰਿਕ ਜਿਹੜੀਆਂ ਉਹ ਲੜੀਆਂ ਉਹਨਾਂ 'ਤੇ ਚੱਲ ਗਈ, ਪਟਾਕਿਆਂ 'ਤੇ ਚੱਲ ਗਈ, ਬੱਕਰਿਆਂ 'ਤੇ ਚੱਲ ਗਈ, ਮੁਰਗਿਆਂ 'ਤੇ, ਸ਼ਰਾਬਾਂ 'ਤੇ, ਜੂਏ 'ਤੇ, ਕਿੱਥੇ ਕਿੱਥੇ ਚੱਲ ਗਈ ਪਤਾ ਨਹੀਂ ਲੱਗਿਆ। ਬੜਾ ਨੁਕਸਾਨ ਹੋਇਆ, ਪੋਲਿਊਸ਼ਨ ਬਹੁਤ ਹੋ ਰਿਹਾ। ਉਹੀ 10 ਗੁਰੂ ਸਾਹਿਬਾਨ ਸਾਡੇ ਲੀਡਰ ਜਿਹੜੇ ਹਵਾ ਨੂੰ ਪਿਤਾ ਦਾ ਦਰਜਾ ਦਿੰਦੇ ਆ, ਪਵਨ ਗੁਰੂ ਨਾ ਗੁਰੂ ਦਾ ਦਰਜਾ ਦਿੰਦੇ ਆ, ਅਸੀਂ ਉਸ ਬਚਨ ਦੀ ਹੀ ਰਾਖੀ ਕਰ ਲਈ। ਅਸੀਂ ਕਿਉਂ ਗੰਧਲਾ ਕਰਦੇ ਆ ਪਟਾਕੇ ਚਲਾ ਚਲਾ ਕੇ, ਬਰੂਦ ਚਲਾ ਕੇ? ਚਲੋ ਹਟਣਾ ਤਾਂ ਤੁਸੀਂ ਹੈ ਨਹੀਂ, ਆਪਣੀ ਮਰਜ਼ੀ ਕਰਨੀ, ਪਰ ਇਹਦੇ ਬਾਰੇ ਸੋਚਿਓ ਜ਼ਰੂਰ। ਇਹ ਥੋੜ੍ਹਾ ਜਿਹਾ ਕੰਮ ਆਪਾਂ ਲਿਮਟ ਵਿੱਚ ਰੱਖੀਏ। ਤੇ ਬਾਕੀ ਮਠਿਆਈਆਂ ਭਾਈ ਜਿੱਥੇ ਵੀ ਦੇਣੀਆਂ ਲੈਣੀਆਂ ਥੋੜ੍ਹੇ ਜਿਹਾ ਹਿਸਾਬ ਨਾਲ। ਇਹਨਾਂ ਚੀਜ਼ਾਂ ਨੇ ਸਿਹਤਾਂ ਨੂੰ ਦੇਣਾ ਕੁਛ ਨਹੀਂ, ਨੁਕਸਾਨ ਹੀ ਹੋਣਾ ਆ। ਤੇ ਆਪਾਂ ਇਹਨਾਂ ਦਿਨਾਂ ਤੋਂ ਕੁਛ ਸਿੱਖੀਏ, ਕੁਛ ਪ੍ਰਣ ਕਰੀਏ। ਤੇ ਬਸ ਇਹੀ ਕੁਛ ਬੇਨਤੀਆਂ ਸੀਗੀਆਂ। ਤੇ ਜਿਹੜੀਆਂ ਦੀਵਾਲੀਆਂ ਨੂੰ, ਦੀਵਾਲੀ ਜਿਹੜੇ ਇਹ ਤਿਉਹਾਰ ਹੁੰਦੇ ਆ, ਇਹ ਜਿਹੜੇ ਸ਼ਾਂਤੀ ਦਾ ਪ੍ਰਤੀਕ ਹੁੰਦੇ ਆ, ਖੁਸ਼ੀਆਂ ਸਾਂਝੀਆਂ ਕਰੀਏ ਇੱਕ ਦੂਜੇ ਨਾਲ, ਵਧਾਈਆਂ ਦਿਓ, ਵਧਾਈਆਂ ਲਓ। ਤੇ ਮੇਰਾ ਇੱਕ ਗੀਤ ਸੀਗਾ ਦੀਵਾਲੀ 'ਤੇ, ਉਹ ਜਗਜੀਤ ਹੋਣਾਂ ਨੇ ਗਾਇਆ ਸੀਗਾ, YouTube 'ਤੇ ਪਿਆ ਹੋਣਾ, ਦੀਵਾਲੀ ਪਾ ਕੇ ਤੁਸੀਂ ਕੱਢ ਕੇ ਦੇਖ ਲਿਓ। ਇੱਕ ਫਿਰ ਮੈਡਮ ਸੁੱਖੀ ਬਰਾੜ ਨੇ, ਸਾਹਿਬਇੰਦਰ ਨੇ ਮਿੱਟੀ ਦਾ ਦੀਵਾ ਉਹ ਵੀ ਗਾਇਆ ਸੀਗਾ, ਉਹ ਵੀ ਸੁਣ ਕੇ ਦੇਖ ਲਿਓ। ਤੇ ਆਓ ਕੁਛ ਲਾਈਨਾਂ ਉਹਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਦੀਵਾਲੀਏ ਨੀ ਤੇਰੇ ਉੱਤੇ ਸਾਨੂੰ ਬੜੀ ਆਸ ਏ, ਗੁਰੂ ਅੱਗੇ ਦੀਪ ਦੀ ਵੀ ਸਦਾ ਅਰਦਾਸ ਏ। ਗੁਰੂ ਦਾ ਦਿਹਾੜਾ ਦੀਪੇ, ਰੀਤਾਂ 'ਚ ਉਜਾੜਾ ਦੀਪੇ, ਆਸ ਛੋਟੇ ਭਾਰਟੇ ਜਗਾਵੀਂ ਨੀ ਦੀਵਾਲੀਏ, ਮਨਾਂ ਵਿੱਚ ਰੋਸ਼ਨੀ ਲਿਆਵੀਂ ਨੀ ਦੀਵਾਲੀਏ, ਮਨਾਂ ਵਿੱਚ ਰੋਸ਼ਨੀ ਲਿਆਵੀਂ ਨੀ ਦੀਵਾਲੀਏ।
ਜਿਹੜਾ ਆਪਣੇ ਦਸਾਂ ਲੀਡਰਾਂ, ਦਸਾਂ ਗੁਰੂ ਸਾਹਿਬਾਨਾਂ ਦਾ ਬਖਸ਼ਿਆ ਹੋਇਆ ਸਾਨੂੰ ਗਿਆਨ ਆ, ਉਹਦਾ ਦੀਵਾ, ਗਿਆਨ ਰੂਪੀ ਦੀਵਾ ਆਪਣੇ ਮਨ ਦੇ ਵਿੱਚ ਹਮੇਸ਼ਾ ਬਲਣਾ ਚਾਹੀਦਾ ਤੇ ਬਲਦਾ ਰੱਖੀਏ। ਤੇ ਇਹਦੇ ਨਾਲ ਹੀ ਮੈਨੂੰ ਦਿਓ ਆਗਿਆ ਤੇ ਆਪ ਸਭ ਨੂੰ ਦੀਵਾਲੀ ਤੇ BANDICHHOD DIWAS ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਤੇ ਦੀਪੇ ਵੱਲੋਂ ਆਪ ਸਭ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।